ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਬਾਣੀ, ਇਲਾਹੀ ਬਾਣੀ, ਧੁਰ ਕੀ ਬਾਣੀ ਖਾਲਸਾ ਜੀ, ਸਾਰੀਆਂ ਚਿੰਤਾਵਾਂ ਝੋਰਿਆਂ ਨੂੰ ਦੂਰ ਕਰਨ ਵਾਸਤੇ ਪ੍ਰਗਟ ਹੋਈ ਹੈ। ਸੋ ਜਿਹੜਾ ਮਨੁੱਖ ਇਸ ਬਾਣੀ ਨਾਲ ਜੁੜਦਾ ਹੈ, ਇਸ ਬਾਣੀ ਨੂੰ ਹਿਰਦੇ ਵਿੱਚ ਵਸਾਉਂਦਾ ਹੈ ਖਾਲਸਾ ਜੀ, ਉਹ ਫਿਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਖੁਸ਼ੀ ਦਾ ਪਾਤਰ ਬਣਦਾ। ਉਹਨੂੰ ਮਹਾਰਾਜ ਦੀਆਂ ਖੁਸ਼ੀਆਂ, ਮਹਾਰਾਜ ਦੇ ਖੁਸ਼ੇ ਪ੍ਰਾਪਤ ਹੁੰਦੇ ਆ ਜਿਹੜਾ ਬਾਣੀ ਨਾਲ ਖਾਲਸਾ ਜੀ ਪ੍ਰੇਮ ਕਰਦਾ। ਬਾਣੀ ਨਾਲ ਪ੍ਰੇਮ ਕਰਨਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨਾਲ ਪ੍ਰੇਮ ਕਰਨਾ, ਕਿਉਂਕਿ ਬਾਣੀ ਸੋਝੀ ਦਿੰਦੀ ਹੈ ਖਾਲਸਾ ਜੀ, ਜੀਵਨ ਜਿਉਣ ਵਾਸਤੇ ਢੰਗ ਦੱਸਦੀ ਹੈ, ਰਸਤਾ ਦੱਸਦੀ ਹੈ, ਕਿਵੇਂ ਨਿਤਾ ਪ੍ਰਤ ਜੀਣਾ ਹੈ, ਕਿਵੇਂ ਪਰਮੇਸ਼ਰ ਅਕਾਲ ਪੁਰਖ ਨੂੰ ਪਾਇਆ ਜਾਵੇਗਾ, ਕਿਹੜੇ ਕੰਮ ਕਰਾਂਗੇ ਤੇ ਵਾਹਿਗੁਰੂ ਜੀ ਦੇ ਨੇੜੇ ਹੋਵਾਂਗੇ, ਕਿਹੜੇ ਕੰਮ ਨਹੀਂ ਕਰਨੇ ਚਾਹੀਦੇ ਜਿਹਦੇ ਕਰਕੇ ਸਾਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਖਾਲਸਾ ਜੀ ਸਤਿਗੁਰੂ ਦੀ ਖੁਸ਼ੀ ਨਾ ਹਾਸਲ ਹੋਵੇ। ਇਹ ਸਾਰਾ ਕੁਝ ਮਹਾਰਾਜ ਦੀ ਬਾਣੀ ਵਿੱਚੋਂ ਸਾਨੂੰ ਪ੍ਰਾਪਤ ਹੁੰਦਾ। ਜਦੋਂ ਅਸੀਂ ਵਾਹਿਗੁਰੂ ਜੀ ਦੇ ਨਾਮ ਨੂੰ ਜਪਦੇ ਹਾਂ, ਧਿਆਉਂਦੇ ਹਾਂ, ਤੁਰਦੇ ਹਾਂ, ਫਿਰਦੇ ਹਾਂ, ਵਾਹਿਗੁਰੂ ਜੀ ਦੀ ਯਾਦ ਵਿੱਚ ਰਹਿੰਦੇ ਹਾਂ, ਫਿਰ ਖਾਲਸਾ ਜੀ ਸਾਰੇ ਸੁੱਖ ਹਨ। ਤੇ ਜਿਸ ਵੇਲੇ ਵਾਹਿਗੁਰੂ ਜੀ ਨੂੰ ਵਿਸਾਰ ਦਿੰਦੇ ਹਾਂ, ਭਾਵੇਂ ਖਾਲਸਾ ਜੀ ਦੁਨਿਆਵੀ ਖੇਡ ਵਿੱਚ ਬਹੁਤ ਖੁਸ਼ ਹੋਈਏ, ਪਰ ਜਿਨ੍ਹਾਂ ਨੂੰ ਵਾਹਿਗੁਰੂ ਵਿਸਰ ਗਿਆ ਉਹ ਖਾਲਸਾ ਜੀ ਕਦੇ ਵੀ ਖੁਸ਼ ਨਹੀਂ ਹੋ ਸਕਦੇ। ਉਹ ਜਿਹੜਾ ਸੁੰਨੇ ਘਰ ਵਿੱਚ ਕਾਂ ਹੁੰਦਾ, ਜਿੱਦਾਂ ਉਹ ਵਿਲਕਦਾ ਤੇ ਉਹਨੂੰ ਕੁਛ ਨਹੀਂ ਪ੍ਰਾਪਤ ਹੁੰਦਾ ਨਾ, ਉਵੇਂ ਖਾਲਸਾ ਜੀ ਜਿਸ ਦੇ ਮੁਖ ਵਿੱਚ ਵਾਹਿਗੁਰੂ ਜੀ ਦਾ ਨਾਮ ਨਹੀਂ, ਜਿਸ ਹਿਰਦੇ ਵਿੱਚ ਵਾਹਿਗੁਰੂ ਜੀ ਦੀ ਯਾਦ ਨਹੀਂ, ਜਿਹਦੇ ਖਾਲਸਾ ਜੀ ਕਰਮਾਂ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਦੀ ਜਿਹੜੀ ਯਾਦ ਨਹੀਂ ਝਲਕਦੀ, ਤੇ ਉਹ ਖਾਲਸਾ ਜੀ ਕਦੇ ਵੀ ਕੁਛ ਪ੍ਰਾਪਤ ਨਹੀਂ ਕਰਦਾ, ਉਹ ਖਾਲੀ ਦਾ ਖਾਲੀ ਰਹਿ ਜਾਂਦਾ। ਸੋ ਮਹਾਰਾਜ ਜੀਆਂ ਦਾ ਨਾਮ ਜਪੀਏ। ਆਪਾਂ ਅੱਜ ਦੁਖੀ ਹਾਂ, ਆਪਾਂ ਅੱਜ ਖਾਲਸਾ ਜੀ ਸੋਗ ਸੰਤਾਪ ਨਾਲ ਘੇਰੇ ਹੋਏ ਹਾਂ, ਕਲਾ ਕਲੇਸ਼ ਵਿੱਚ ਘਿਰੇ ਹੋਏ ਹਾਂ। ਕਿਉਂ? ਕਿਉਂਕਿ ਸਾਡੇ ਪੱਲੇ ਨਾਮ ਨਹੀਂ, ਸਾਡੇ ਕੋਲ ਨਾਮ ਨਹੀਂ ਵਾਹਿਗੁਰੂ ਜੀ ਦਾ, ਸਾਡੇ ਕੋਲੇ ਜਾਪ ਨਹੀਂ, ਅਭਿਆਸ ਨਹੀਂ, ਭਜਨ ਨਹੀਂ, ਅੰਮ੍ਰਿਤ ਵੇਲਾ ਨਹੀਂ, ਗੁਰੂ ਘਰ ਦੀ ਸੇਵਾ ਨਹੀਂ। ਖਾਲਸਾ ਜੀ ਇੱਕੋ ਹੀ ਚੀਜ਼ ਰਹਿ ਗਈ ਹੈ, ਨਿੰਦਿਆ, ਚੁਗਲੀ, ਈਰਖਾ, ਇਹੋ ਜਿਹੀਆਂ ਖਾਲਸਾ ਜੀ ਸਾਡੇ ਅੰਦਰ ਜਿਹੜੀਆਂ ਚੀਜ਼ਾਂ ਇਹ ਕੁਰੀਤੀਆਂ ਨੇ ਘਰ ਪਾਇਆ ਹੋਇਆ। ਇਸੇ ਕਰਕੇ ਅਸੀਂ ਵਿਲਕਦੇ ਫਿਰਦੇ ਹਾਂ। ਹਰ ਚੀਜ਼ ਨੂੰ ਜਿਹਨੂੰ ਅਹਿਮੀਅਤ ਦੇਣੀ ਸੀ, ਵਾਹਿਗੁਰੂ ਜੀ ਦੇ ਨਾਮ ਨੂੰ ਦੇਣੀ ਸੀ, ਉਹ ਖਾਲਸਾ ਜੀ ਅਹਿਮੀਅਤ ਦਿੱਤੀ ਨਹੀਂ ਗਈ। ਤੇ ਜਿਹੜੀ ਮਾਇਆ ਖਾਲਸਾ ਜੀ ਦੇ ਚਾਰ ਦਿਨ ਦਾ ਸੁੱਖ ਹੈ, ਤੇ ਫਿਰ ਖਾਲਸਾ ਜੀ ਦੁੱਖ ਹੀ ਦੁੱਖ ਨੇ, ਉਹਨੂੰ ਅਸੀਂ ਬਹੁਤੀ ਅਹਿਮੀਅਤ ਦਿੱਤੀ ਹੋਈ ਹੈ। ਵਾਹਿਗੁਰੂ ਜੀ ਦੇ ਨਾਮ ਵਿੱਚ ਖਾਲਸਾ ਜੀ ਸਭੇ ਪਦਾਰਥ ਪ੍ਰਾਪਤ ਹੋ ਜਾਂਦੇ, ਪਰ ਇਹ ਸੂਝ ਕਿਸੇ ਵਿਰਲੇ ਨੂੰ ਆਉਂਦੀ ਹੈ, ਸਾਰਿਆਂ ਨੂੰ ਨਹੀਂ ਆਉਂਦੀ। ਮਹਾਰਾਜ ਕਹਿੰਦੇ ਕੋਟ ਬਿਘਨ ਤਿਸ ਲਾਗਤੇ ਜਿਸਨੂੰ ਵਿਸਰੈ ਨਾਉ, ਜਿਨ੍ਹਾਂ ਨੂੰ ਵਾਹਿਗੁਰੂ ਜੀ ਜਾਂ ਅਕਾਲ ਪੁਰਖ ਜੀ ਵਾਹਿਗੁਰੂ ਜੀ ਦਾ ਨਾਮ ਵਿਸਰ ਗਿਆ, ਮਹਾਰਾਜ ਦਾ ਨਾਮ ਜਿਨ੍ਹਾਂ ਨੇ ਭੁਲਾ ਦਿੱਤਾ, ਸਤਿਗੁਰੂ ਕਹਿੰਦੇ ਉਹਨਾਂ ਨੂੰ ਕਰੋੜਾਂ ਬਿਘਨ ਲੱਗਦੇ ਨੇ। ਕੋਟ ਬਿਘਨ ਤਿਸ ਲਾਗਤੇ।
ਮਹਾਰਾਜ ਕਹਿੰਦੇ ਕਰੋੜਾਂ ਹੀ ਉਹਨਾਂ ਨੂੰ ਵਿਘਨ ਆ ਕੇ ਘੇਰ ਲੈਂਦੇ ਨੇ, ਮੁਸੀਬਤਾਂ ਗਲ ਪੈ ਜਾਂਦੀਆਂ, ਇੱਕ ਲਹਿੰਦੀ ਦੂਜੀ ਪੈ ਜਾਂਦੀ ਹੈ, ਦੂਜੀ ਲਹਿੰਦੀ ਤੀਜੀ ਪੈ ਜਾਂਦੀ ਹੈ। ਜਿਨ੍ਹਾਂ ਨਾਲ ਇਹ ਕੁਛ ਹੁੰਦਾ ਖਾਲਸਾ ਜੀ, ਉਹ ਵਾਹਿਗੁਰੂ ਜੀ ਦੇ ਨਾਮ ਤੋਂ ਸੱਖਣੇ ਹਨ। ਉਹਨਾਂ ਦੇ ਪੱਲੇ ਵਾਹਿਗੁਰੂ ਜੀ ਦੀ ਯਾਦ ਨਹੀਂ ਹੈ, ਵਾਹਿਗੁਰੂ ਜੀ ਦਾ ਨਾਮ ਨਹੀਂ ਹੈ, ਇਸ ਕਰਕੇ ਖਾਲਸਾ ਜੀ ਉਹਨਾਂ ਨੂੰ ਮੁਸੀਬਤਾਂ ਨੇ ਘੇਰਿਆ ਹੋਇਆ। ਜਦੋਂ ਵਾਹਿਗੁਰੂ ਜੀ ਦਾ ਨਾਮ ਅਸੀਂ ਜਪਣ ਲੱਗ ਪੈਂਦੇ ਹਾਂ ਖਾਲਸਾ ਜੀ, ਉਸ ਵੇਲੇ ਮਨ ਜਿਹੜਾ ਹੈ ਚੜ੍ਹਦੀ ਕਲਾ ਵਿੱਚ ਰਹਿੰਦਾ, ਭਾਵੇਂ ਦੁੱਖ ਦਾ ਸਮਾਂ ਹੋਵੇ ਭਾਵੇਂ ਸੁੱਖ ਦਾ ਸਮਾਂ ਹੋਵੇ। ਮਹਾਰਾਜ ਦੀ ਬਾਣੀ ਦਾ ਐਸਾ ਪ੍ਰਤਾਪ ਹੈ। ਨਾਨਕ ਅਨਦਿਨ ਬਿਲਪਦੇ ਜਿਉ ਸੁਣਿਆ ਘਰ ਕਾਉ। ਮਹਾਰਾਜ ਕਹਿੰਦੇ ਉਹ ਏਦਾਂ ਵਿਲਕਦੇ ਨੇ ਫਿਰ। ਇੱਕ ਤੇ ਉਹਨਾਂ ਨੂੰ ਖਾਲਸਾ ਜੀ ਵਿਘਨ ਆ ਕੇ ਘੇਰ ਲੈਂਦੇ, ਮੁਸ਼ਕਲਾਂ ਇੰਨੀਆਂ ਕੁ ਮੁਸ਼ਕਲਾਂ ਆ ਜਾਂਦੀਆਂ, ਔਖਾ ਸਮਾਂ ਆ ਜਾਂਦਾ, ਇੱਕ ਤੇ ਉਹਦੇ ਕਰਕੇ ਰੋਂਦੇ ਰਹਿੰਦੇ, ਤੇ ਦੂਸਰਾ ਮਹਾਰਾਜ ਕਹਿੰਦੇ ਜਿੱਦਾਂ ਜਿਹੜਾ ਸੁੰਨਾ ਘਰ ਹੁੰਦਾ ਜਿੱਥੇ ਕੋਈ ਵੀ ਨਾ ਰਹਿੰਦਾ ਹੋਵੇ, ਖੰਡਰ ਹੋਵੇ, ਉਹਦੀ ਛੱਤ ਤੇ ਬਨੇਰੇ ਤੇ ਬੈਠਾ ਹੋਇਆ ਕਾਂ ਜਿੱਦਾਂ ਵਿਲਕਦਾ ਨਾ, ਕਿਉਂਕਿ ਉਹਨੂੰ ਉੱਥੋਂ ਕੁਛ ਲੱਭਣਾ ਹੀ ਨਹੀਂ ਖਾਣ ਵਾਸਤੇ, ਕਿਉਂਕਿ ਉੱਥੇ ਕੋਈ ਰਹਿੰਦਾ ਹੀ ਨਹੀਂ। ਇਵੇਂ ਹੀ ਖਾਲਸਾ ਜੀ ਸਾਡਾ ਸਰੀਰ ਹੈ ਜਿੱਥੇ ਵਾਹਿਗੁਰੂ ਜੀ ਦੀ ਯਾਦ ਨਹੀਂ ਹੈ, ਉਹ ਫਿਰ ਖਾਲਸਾ ਜੀ ਉਹ ਸੁੰਨੇ ਘਰ ਦਾ ਜਿਹੜਾ ਕਾਂ ਹੈ ਉਹਦੇ ਵਾਲੀ ਸਾਡੀ ਹਾਲਤ ਬਣ ਜਾਂਦੀ ਹੈ। ਸੋ ਮਹਾਰਾਜ ਕਹਿੰਦੇ ਨਾਮ ਨਾ ਭਾਈ ਵਿਸਾਰੋ, ਨਾਮ ਹੀ ਹੈ ਖਾਲਸਾ ਜੀ ਜਿਹੜਾ ਸਭ ਕੁਝ ਦੇਣ ਵਾਲਾ। ਮਹਾਰਾਜ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿਲਵਿਖ ਸਭੈ ਉਤਰਨ ਨੀਤ ਨੀਤ ਗੁਣ ਗਾਓ। ਮਹਾਰਾਜ ਕਹਿੰਦੇ ਤੇਰੇ ਸਾਰੇ ਜਿਹੜੇ ਪਾਪ ਨੇ ਨਾ, ਕਿਲਵਿਖ ਮਤਲਬ ਖਾਲਸਾ ਜੀ ਪਾਪ ਹੁੰਦਾ, ਤੇਰੇ ਸਾਰੇ ਜਿਹੜੇ ਪਾਪ ਨੇ ਉਹ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਨ ਨਾਲ ਉਤਰ ਜਾਣਗੇ। ਤੂੰ ਮਹਾਰਾਜ ਦੀ ਸਿਫਤ ਸਲਾਹ ਕਰ, ਕਦੋਂ ਕਰਨੀ ਆ? ਨੀਤ ਨੀਤ, ਰੋਜ਼ ਰੋਜ਼, ਰੋਜ਼ ਵਾਹਿਗੁਰੂ ਦੇ ਗੁਣ ਗਾਉਣੇ ਨੇ, ਰੋਜ਼ ਵਾਹਿਗੁਰੂ ਦੇ ਗੁਣ ਸੁਣਨੇ ਨੇ, ਮਹਾਰਾਜ ਨੂੰ ਗਾਉਣਾ ਹੈ, ਮਹਾਰਾਜ ਨੂੰ ਧਿਆਉਣਾ ਹੈ। ਖਾਲਸਾ ਜੀ ਫਿਰ ਮਹਾਰਾਜ ਕਹਿੰਦੇ ਤੁਹਾਡੇ ਸਾਰੇ ਹੀ ਪਾਪ ਜਿਹੜੇ ਨੇ ਉਹ ਹੌਲੀ ਹੌਲੀ ਕਰਕੇ ਉਤਰਨ ਲੱਗ ਪੈਣਗੇ। ਕੋਟ ਕਲੇਸ਼ਾ ਉਪਜੈ ਨਾਨਕ ਬਿਸਰੈ ਨਾਉ। ਮਹਾਰਾਜ ਕਹਿੰਦੇ ਜਿਹੜੇ ਫਿਰ ਵਾਹਿਗੁਰੂ ਨੂੰ, ਵਾਹਿਗੁਰੂ ਦੇ ਨਾਮ ਨੂੰ ਵਿਸਾਰ ਦਿੰਦੇ ਆ, ਨਹੀਂ ਜਪਦੇ। ਕਈ ਹੈਂਕੜ ਵਿੱਚ ਕਹਿੰਦੇ ਨਾ ਵਾਹਿਗੁਰੂ ਦੇ ਵਿੱਚ ਕੀ ਰੱਖਿਆ, ਇਹ ਅੱਖਰ ਵਿੱਚ ਕੀ ਰੱਖਿਆ, ਇਹ ਧਰਮੀ ਲੋਕਾਂ ਨੇ ਆਪੇ ਹੀ ਬਣਾਇਆ, ਇਹ ਡਰਾਵਾ ਪਾਇਆ, ਅੱਗਾ ਕਿਹਨੇ ਵੇਖਿਆ, ਨਾ ਕਿਸੇ ਨੇ ਸਵਰਗ ਵੇਖਿਆ, ਨਾ ਕਿਸੇ ਨੇ ਨਰਕ ਵੇਖਿਆ। ਜਿਹੜੇ ਲੋਕ ਇਹੋ ਜਿਹੇ ਗੱਲਾਂ ਕਰਦੇ ਉਹ ਮਹਾਰਾਜ ਦੇ ਬਚਨ ਸੁਣ ਲੈਣ। ਸਤਿਗੁਰ ਕਹਿੰਦੇ ਕੋਟ ਕਲੇਸ਼ਾ ਉਪਜੈ ਨਾਨਕ ਬਿਸਰੈ ਨਾਉ। ਜਿਨ੍ਹਾਂ ਨੂੰ ਵਾਹਿਗੁਰੂ ਜੀ ਦਾ ਨਾਮ ਭੁੱਲ ਜਾਂਦਾ ਨਾ, ਮਹਾਰਾਜ ਕਹਿੰਦੇ ਕੋਟ ਕੋਟ ਦਾ ਮਤਲਬ ਹੁੰਦਾ ਖਾਲਸਾ ਜੀ ਕਰੋੜਾਂ। ਕਹਿੰਦੇ ਉਹਨਾਂ ਨੂੰ ਕਰੋੜਾਂ ਹੀ ਦੁੱਖ ਆ ਕੇ ਲੱਗ ਜਾਂਦੇ ਨੇ, ਸਰੀਰ ਨੂੰ ਚੰਬੜ ਜਾਂਦੇ ਨੇ ਦੁੱਖ ਜਿਹੜੇ ਵਾਹਿਗੁਰੂ ਜੀ ਨੂੰ ਭੁੱਲ ਜਾਂਦੇ। ਜਿਵੇਂ ਮਹਾਰਾਜ ਕਹਿੰਦੇ ਪਰਮੇਸ਼ਰ ਤਾਂ ਭੁੱਲਿਆ ਵਿਆਪਣ ਸਭੈ ਰੋਗ, ਸਾਰੇ ਹੀ ਰੋਗ ਵਿਆਪ ਜਾਂਦੇ ਨੇ ਜਿਹੜੇ ਪਰਮੇਸ਼ਰ ਵਾਹਿਗੁਰੂ ਜੀ ਨੂੰ ਭੁੱਲ ਜਾਂਦੇ। ਖਾਲਸਾ ਜੀ ਵੱਡੀਆਂ ਵੱਡੀਆਂ ਸਾਡੇ ਕੋਲੇ ਉਦਾਹਰਨਾਂ ਨੇ, ਜਿਨ੍ਹਾਂ ਨੇ ਨਾਮ ਜਪਿਆ ਖਾਲਸਾ ਜੀ ਉਹਨਾਂ ਦੇ ਕਰੋੜਾਂ ਹੀ ਪਾਪ ਨਾਸ ਹੋ ਗਏ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕੋਹੜੀ ਨੂੰ ਮਿਲੇ ਖਾਲਸਾ ਜੀ, ਐਸਾ ਸ਼ਬਦ ਬੋਲਿਆ, ਉਹ ਸ਼ਬਦ ਹਿਰਦੇ ਵਿੱਚ ਗਿਆ ਕੰਨਾਂ ਰਾਹੀਂ, ਖਾਲਸਾ ਜੀ ਸਰੀਰ ਦਾ ਜਿਹੜਾ ਰੋਗ ਸੀ ਦੂਰ ਹੋ ਗਿਆ। ਇੱਕ ਵਜ਼ੀਰ ਖਾਂ ਹੋਇਆ ਪੰਜਵੇਂ ਪਾਤਸ਼ਾਹ ਵੇਲੇ, ਇੱਕ ਗੁਰਸਿੱਖ ਦੇ ਮੂੰਹੋਂ ਜਿਹਨੂੰ ਜਲੰਧਰ ਦਾ ਰੋਗ ਸੀ ਖਾਲਸਾ ਜੀ, ਪੇਟ ਵਿੱਚ ਪਾਣੀ ਭਰ ਜਾਂਦਾ ਸੀ, ਤੇ ਜਦੋਂ ਉਹ ਸਾਰੀ ਸਾਰੀ ਰਾਤ ਵਿਲਕਦਾ ਰਹਿੰਦਾ ਸੀ, ਜਦੋਂ ਇੱਕ ਗੁਰਸਿੱਖ ਦੇ ਕੋਲੋਂ ਬਾਣੀ ਦੀ ਪੰਕਤੀ ਸੁਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ, ਤੇ ਉਹ ਜਿਹੜੀ ਬਾਣੀ ਦੀ ਪੰਕਤੀ ਕੰਨ ਵਿੱਚ ਪਈ ਉਹਦੇ ਨਾਲ ਆਰਾਮ ਆਇਆ, ਤੇ ਉਹ ਸਿੱਖ ਨੂੰ ਕਿਹਾ ਕਿ ਭਾਈ ਤੂੰ ਮੈਨੂੰ ਸੁਖਮਨੀ ਸਾਹਿਬ ਦੀ ਬਾਣੀ ਸੁਣਾ ਦਿਆ ਕਰ ਵੀ ਮੈਨੂੰ ਇਹਦੇ ਨਾਲ ਮੇਰਾ ਦਰਦ ਘਟ ਗਿਆ। ਤੇ ਖਾਲਸਾ ਜੀ ਉਹ ਬਾਣੀ ਸੁਣਾਉਂਦਾ ਰਿਹਾ ਤੇ ਆਨੰਦ ਆਉਂਦਾ ਸੀ।
ਤੇ ਉਹ ਦੁੱਖ ਨੂੰ, ਜਿਹੜਾ ਰੋਗ ਸੀ ਉਹਨੂੰ ਭੁੱਲ ਜਾਂਦਾ ਸੀ। ਫਿਰ ਮਹਾਰਾਜ ਦੇ ਚਰਨਾਂ ਵਿੱਚ ਪਹੁੰਚਿਆ ਤੇ ਸਤਿਗੁਰੂ ਜੀ ਨੇ ਬਾਬਾ ਬੁੱਢਾ ਸਾਹਿਬ ਦੀ ਸੇਵਾ ਲਾਈ। ਸੋ ਸਤਿਗੁਰੂ ਦੀ ਕਿਰਪਾ ਨਾਲ ਇਦਾਂ ਬੇਅੰਤ ਨੇ ਖਾਲਸਾ ਜੀ, ਜਿਹੜੇ ਖਾਲਸਾ ਜੀ ਵੇਰਕੇ ਦੇ ਕੋਲ ਅਸਥਾਨ ਹੈ ਨਾਨਕਸਰ ਗੁਰਦੁਆਰਾ ਸਾਹਿਬ ਹੈ, ਉੱਥੇ ਰੋਡ ਦੇ ਉੱਤੇ, ਉੱਥੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕੋਲੇ ਖਾਲਸਾ ਜੀ ਇੱਕ ਬੱਚਾ ਲੈ ਕੇ ਆਏ ਸੀ, ਸੁੱਕਾ ਸੀ, ਉਹਨੂੰ ਸੋਕਾ ਪਿਆ ਹੋਇਆ ਸੀ ਬੱਚੇ ਨੂੰ, ਸਿਰਫ ਹੱਡੀਆਂ ਉੱਤੇ ਸੀਗੀਆਂ ਤੇ ਮਾਸ ਖਾਲਸਾ ਜੀ ਉਹਦੇ ਅੰਦਰੋਂ ਸਾਰਾ ਖਤਮ ਹੋ ਹੋ ਚੁੱਕਾ ਸੀ, ਚਮੜੀ ਤੇ ਕੱਲੀਆਂ ਹੱਡੀਆਂ ਦੀ ਬੁੱਕ ਸੀ, ਚੁੱਕ ਕੇ ਲਿਆਂਦਾ। ਤੇ ਉੱਥੇ ਮਹਾਰਾਜ ਜੀਆਂ ਨੇ ਖਾਲਸਾ ਜੀ ਉੱਥੇ ਉਹਨੂੰ ਰਾਜੀ ਕੀਤਾ, ਸ਼ਬਦ ਉਚਾਰਿਆ, ਬਾਣੀ ਪੜ੍ਹੀ ਤੇ ਖਾਲਸਾ ਜੀ ਰਾਜੀ ਕੀਤਾ। ਉਹਦੇ ਪਰਤਾਏ ਬਚਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੇ ਵੀ ਆਉਂਦੇ ਵੀ ਸੂਕੇ ਹਰੇ ਕੀਏ ਖਿਨ ਮਾਹੇ, ਇੱਕ ਖਿਣ ਦੇ ਵਿੱਚ ਮਹਾਰਾਜ ਨੇ ਸੁੱਕਿਆਂ ਨੂੰ ਹਰੇ ਕਰ ਦਿੱਤਾ। ਐਸੀ ਤਾਕਤ ਹੈ ਮਹਾਰਾਜ ਅਕਾਲ ਪੁਰਖ ਦੇ ਵਿੱਚ। ਧੰਨ ਗੁਰੂ ਅਮਰਦਾਸ ਮਹਾਰਾਜ ਦੇ ਕੋਲੇ ਕੋਹੜੀ ਆਇਆ ਖਾਲਸਾ ਜੀ, ਸਤਿਗੁਰੂ ਜੀ ਦੇ ਬਾਣੀ ਦਾ ਪ੍ਰਸਾਰ ਕੀਤਾ, ਬਾਣੀ ਸੁਣਾਈ, ਖਾਲਸਾ ਜੀ ਠੀਕ ਹੋ ਗਿਆ। ਸੋ ਇਦਾਂ ਦੇ ਬਹੁਤ ਬੇਅੰਤ ਜਿਹੜੇ ਅੱਜ ਵੀ ਕਾਰਜ ਹੋ ਰਹੇ। ਇੱਕ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਦਾਸ ਦਾ ਇੱਕ ਮਿੱਤਰ ਸੀ ਇਧਰ ਕਰਨਾਲ ਵਾਲੀ ਸਾਈਡ ਤੋਂ, ਤੇ ਉਹਨਾਂ ਨੇ ਇੱਕ ਵਾਰ ਮੈਨੂੰ ਬਚਨ ਸੁਣਾਇਆ ਸੀ, ਕਹਿੰਦੇ ਸਾਡੇ ਨਾ ਦਾਦਾ ਜੀ ਬਹੁਤ ਜ਼ਿਆਦਾ ਬਿਮਾਰ ਹੋ ਗਏ, ਵੀ ਉਹਨਾਂ ਦੇ ਸਰੀਰ ਦੇ ਉੱਤੇ ਪਤਾ ਨਹੀਂ ਵਾਹਿਗੁਰੂ ਜਾਣੇ ਕੀ ਨਿਕਲ ਆਇਆ, ਜਿੱਦਾਂ ਸਰੀਰ ਦਾ ਥੱਲੜਾ ਹਿੱਸਾ ਹੁੰਦਾ ਲੱਤਾਂ ਤੇ ਪਿੱਠ ਤੋਂ, ਉੱਥੇ ਕੋਈ ਖਾਲਸਾ ਜੀ ਕੋਈ ਉਹਨੂੰ ਜ਼ਖਮ ਜਾਂ ਕੁਛ ਇਹੋ ਜਿਹੀ ਚੀਜ਼ ਨਿਕਲ ਆਈ ਸੀ, ਠੀਕ ਨਹੀਂ ਸੀ ਹੁੰਦੀ, ਸੁੱਤਾ ਨਹੀਂ ਸੀ ਜਾਂਦਾ। ਤੇ ਕਹਿੰਦੇ ਕਿਸੇ ਨੇ ਕਿਹਾ ਸੀ ਵੀ ਇਹਨੂੰ ਬਾਣੀ ਸੁਣਾਇਆ ਕਰੋ, ਤੇ ਮਹਾਰਾਜ ਦੀ ਕਿਰਪਾ ਸਦਕਾ ਉਹ ਵੀਰ ਕਹਿੰਦਾ ਕਿ ਮੇਰੀ ਮਾਤਾ ਨੇ ਨਾ ਦਾਦਾ ਜੀ ਦੇ ਕੋਲ ਬਹਿ ਕੇ ਬਾਣੀ ਪੜ੍ਹਨੀ ਜਪਜੀ ਸਾਹਿਬ ਦੀ, ਤੇ ਜਪਜੀ ਸਾਹਿਬ ਦੇ ਪਾਠ ਦਸ ਕਰਨੇ, ਪੰਦਰਾਂ ਕਰਨੇ, ਇਦਾਂ ਜਿੱਦਾਂ ਜਿੱਦਾਂ ਮਹਾਰਾਜ ਦੀ ਕਿਰਪਾ ਨਾਲ ਮਾਤਾ ਸਾਡੀ ਬਾਣੀ ਪੜ੍ਹੀ ਕਿ ਉਹਦੇ ਲਾਗੇ ਉਹ ਸੁਣੀ ਗਿਆ, ਉੱਦਾਂ ਉੱਦਾਂ ਸਾਡਾ ਦਾਦਾ ਠੀਕ ਹੋ ਗਿਆ। ਸੋ ਇਦਾਂ ਖਾਲਸਾ ਜੀ ਮਹਾਰਾਜ ਦੀ ਬਾਣੀ ਵਿੱਚ ਬਹੁਤ ਖੇਡਾਂ ਨੇ। ਦੁੱਖ ਰੋਗ ਸੰਤਾਪ ਉਤਰੇ, ਮਹਾਰਾਜ ਕਹਿੰਦੇ ਦੁੱਖ ਉਤਰਨਗੇ, ਰੋਗ ਉਤਰਨਗੇ ਤੇ ਸੰਤਾਪ ਝੋਰੇ ਦੂਰ ਹੋ ਜਾਣਗੇ, ਸੁਣੀ ਸੱਚੀ ਬਾਣੀ। ਜਿਨ੍ਹਾਂ ਨੇ ਵਾਹਿਗੁਰੂ ਜੀ ਦੀ ਬਾਣੀ ਨੂੰ ਸਰਵਣ ਕਰ ਲਿਆ ਹੈ, ਸੁਣ ਲਿਆ ਹੈ। ਜਿਹੜੀ ਬਾਣੀ ਆਪਾਂ ਪੜ੍ਹਦੇ ਹਾਂ, ਪੜ੍ਹਨਾ ਤੇ ਖਾਲਸਾ ਜੀ ਸੁਣਨਾ, ਫਿਰ ਇਹਦਾ ਜਿਹੜਾ ਫਲ ਪ੍ਰਾਪਤ ਹੁੰਦਾ ਹੈ। ਪੜ੍ਹ ਕੇ ਕੰਨਾਂ ਰਾਹੀਂ ਸੁਣਨਾ, ਅਸਰ ਕਰਨਾ, ਫਿਰ ਆਪਣੇ ਆਪ ਖਾਲਸਾ ਜੀ ਸੋਝੀ ਆਉਂਦੀ ਹੈ। ਬਾਣੀ ਨੂੰ ਸਮਝਣ ਦੀ ਸ਼ਕਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਵੱਲੋਂ ਮਿਲ ਜਾਂਦੀ ਹੈ, ਫਿਰ ਹੌਲੀ ਹੌਲੀ ਸਮਝ ਆਉਣ ਲੱਗ ਪੈਂਦੀ ਹੈ। ਸੋ ਇਸੇ ਪ੍ਰਕਾਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਵਿਸਾਰੀਏ ਨਾ, ਭੁੱਲੀਏ ਨਾ, ਕਿਉਂਕਿ ਵਾਹਿਗੁਰੂ ਨੂੰ ਭੁੱਲਣ ਤੇ ਖਾਲਸਾ ਜੀ ਦੁੱਖ ਹੀ ਦੁੱਖ ਹਾਸਲ ਹੁੰਦੇ, ਹੋਰ ਕੁਛ ਪ੍ਰਾਪਤੀ ਨਹੀਂ ਹੁੰਦੀ। ਸੋ ਮਹਾਰਾਜ ਚੜ੍ਹਦੀ ਕਲਾ ਕਰਨ। ਇਹ ਹੱਡ ਬੀਤੀ ਆਓ ਆਪਾਂ ਸਰਵਣ ਕਰੀਏ। ਇਹ ਖਾਲਸਾ ਜੀ ਦਾਸ ਦੇ ਦਾਸ ਦੇ ਨਾਲ ਕਾਫੀ ਟਾਈਮ ਤੋਂ ਉਹ ਜੁੜੇ ਹੋਏ ਨੇ, ਜਿੱਦਾਂ YouTube ਤੇ ਵੀਡੀਓ ਸੁਣਦੇ ਨੇ, ਤੇ ਕਾਫੀ ਟਾਈਮ ਤੋਂ ਭੈਣ ਹੁਣੀ ਜੁੜੀਆਂ ਹੋਈਆਂ ਨਾਲ, ਦੋ ਪਰਿਵਾਰ ਨੇ ਉਹਨਾਂ ਦੇ ਦੋਵੇਂ ਦਾਸ ਨਾਲ, ਜਿੱਦਾਂ ਕੋਈ ਨਾ ਕੋਈ ਉਹਨਾਂ ਪੁੱਛਣਾ ਗਿੱਛਣਾ ਹੋਵੇ ਤੇ ਮੈਸੇਜ ਕਰ ਦਿੰਦੇ। ਤੇ ਉਹਨਾਂ ਨੇ ਨਾ ਉਹਨਾਂ ਦੇ ਵਿੱਚੋਂ ਇੱਕ ਭੈਣ ਜਿਹੜੀ ਉਹ ਬਾਹਰ ਕੈਨੇਡਾ ਚਲੀ ਗਈ, ਤੇ ਉਹਨਾਂ ਨੇ ਮੈਨੂੰ ਉੱਥੇ ਜਾ ਕੇ ਦੋ ਤਿੰਨ ਮਹੀਨਿਆਂ ਬਾਅਦ ਮੈਸੇਜ ਕੀਤਾ ਕਿ ਵੀਰ ਜੀ ਵੀ ਮੈਂ ਇੱਥੇ ਬਹੁਤ ਤੰਗ ਪਰੇਸ਼ਾਨ ਆ, ਵੀ ਮੈਨੂੰ ਕੰਮ ਨਹੀਂ ਮਿਲ ਰਿਹਾ ਤੇ ਮੈਂ ਕੀ ਕਰਾਂ। ਤੇ ਮੈਂ ਕੁਦਰਤੀ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਸ਼ਹੀਦੀ ਦੇਗ ਕਰਾਓ।
ਵੀ ਮਹਾਰਾਜ ਕਿਰਪਾ ਕਰਨਗੇ, ਵੀ ਤੁਸੀਂ ਸ਼ਹੀਦੀ ਦੇਗ ਕਰਾਓ ਇੱਕ ਵਾਰ। ਤੇ ਉਹਨਾਂ ਨੇ ਨਾ ਮੇਰੀ ਗੱਲ ਜਿਹੜੀ ਸੀ ਉਹ ਅਣਸੁਣੀ ਜਿਹੀ ਕਰ ਦਿੱਤੀ, ਬਹੁਤਾ ਉੱਤੇ ਗੌਰ ਗੌਰ ਨਹੀਂ ਕੀਤਾ ਵੀ ਸ਼ਹੀਦੀ ਦੇਗ ਮਤਲਬ ਕੀ ਹੁੰਦੀ ਆ, ਪਤਾ ਹੀ ਨਹੀਂ ਸੀ ਪਹਿਲੇ ਤਾਂ ਉਹਨਾਂ ਨੂੰ। ਤੇ ਉਹਨਾਂ ਨੇ ਨਾ ਮੈਨੂੰ ਦਸ ਪੰਦਰਾਂ ਦਿਨਾਂ ਬਾਅਦ ਫਿਰ ਮੈਸੇਜ ਕੀਤਾ ਵੀ ਵੀਰ ਜੀ ਅਰਦਾਸ ਕਰੋ ਮਹਾਰਾਜ ਦੇ ਚਰਨਾਂ ਵਿੱਚ, ਮੈਂ ਮਾਇਆ ਭੇਜਦੀ ਹਾਂ ਤੇ ਪੰਜਾਂ ਸਿੰਘਾਂ ਕੋਲ ਅਰਦਾਸ ਕਰਾ ਦਿਓ। ਤੇ ਦਾਸ ਨੇ ਪੰਜਾਂ ਸਿੰਘਾਂ ਕੋਲੋਂ ਵੀ ਅਰਦਾਸ ਕਰਵਾ ਦਿੱਤੀ। ਤੇ ਕੁਦਰਤੀ ਕਈ ਵਾਰੀ ਖਾਲਸਾ ਜੀ ਸਾਡੇ ਵਾਸਤੇ ਕੋਈ ਇਹੋ ਜਿਹਾ ਕਾਰਜ ਹੁੰਦਾ, ਜਦੋਂ ਆਪਾਂ ਉਹ ਕਰਦੇ ਹਾਂ ਤੇ ਉਸੇ ਵੇਲੇ ਕਿਰਪਾ ਵਰਤ ਜਾਂਦੀ। ਤੇ ਉਹ ਬਾਬਾ ਦੀਪ ਸਿੰਘ ਸਾਹਿਬ ਦੀ ਆਪ ਹੀ ਕਿਤੇ ਮਿਹਰ ਹੋਈ ਸੀ ਖਾਲਸਾ ਜੀ, ਮੂੰਹੋਂ ਕਢਾਇਆ ਦਾਸ ਦੇ ਵੀ ਤੁਸੀਂ ਸ਼ਹੀਦੀ ਦੇਗ ਕਰਾਓ, ਉਹਨਾਂ ਸ਼ਹੀਦੀ ਦੇਗ ਨਹੀਂ ਕਰਾਈ। ਪੰਦਰਾਂ ਦਿਨਾਂ ਬਾਅਦ ਪੰਜਾਂ ਸਿੰਘਾਂ ਕੋਲ ਅਰਦਾਸ ਕਰਵਾਈ। ਉਸ ਤੋਂ ਬਾਅਦ ਚਲੋ ਉਹਨੂੰ ਕੰਮ ਮਿਲਿਆ, ਦਸ ਕੁ ਦਿਨ ਉਹ ਕੰਮ ਤੇ ਗਈ, ਫਿਰ ਉਹਦਾ ਉਹੀ ਹਾਲ। ਫਿਰ ਉਹਨੇ ਮਹੀਨੇ ਕੁ ਬਾਅਦ ਫਿਰ ਮੈਨੂੰ ਪੁੱਛਿਆ ਤੇ ਮੈਂ ਉਹਨਾਂ ਨੂੰ ਇਹੀ ਕਿਹਾ ਕਿ ਮੈਂ ਕਿਹਾ ਤੁਸੀਂ ਨਾ ਸ਼ਹੀਦੀ ਦੇਗ ਕਰਾਓ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ। ਤੇ ਜਦੋਂ ਮੈਂ ਇੰਨੀ ਗੱਲ ਕਹੀ ਤੇ ਉਹਨਾਂ ਨੇ ਫਿਰ ਅਣਸੁਣੀ ਕਰ ਦਿੱਤੀ, ਫਿਰ ਉਹਦਾ ਕੋਈ ਜਵਾਬ ਨਹੀਂ ਦਿੱਤਾ। ਤੇ ਫਿਰ ਮੈਂ ਮਨ ਵਿੱਚ ਸੋਚਿਆ ਵੀ ਹੁਣ ਨਹੀਂ ਇਹਨਾਂ ਨੂੰ ਦੱਸਣਾ, ਵੀ ਦੋ ਵਾਰੀ ਦੱਸ ਦਿੱਤਾ ਤੇ ਇਹਨਾਂ ਨੇ ਮੰਨੀ ਨਹੀਂ, ਕਰਾਇਆ ਹੈ ਨਹੀਂ। ਹੁਣ ਖਾਲਸਾ ਜੀ ਕਿਸੇ ਦੀ ਸ਼ਹੀਦੀ ਦੇਗ ਮੈਂ ਆਪਣੀ ਮਰਜ਼ੀ ਨਾਲ ਤਾਂ ਨਹੀਂ ਕਰਾ ਸਕਦਾ, ਕੋਈ ਬੰਦਾ ਕਹੇਗਾ ਹਾਮੀ ਭਰੇਗਾ ਤੇ ਫਿਰ ਹੀ ਆਪਾਂ ਖਾਲਸਾ ਜੀ ਉਹਦੀ ਸ਼ਹੀਦੀ ਦੇਗ ਕਰਾਉਂਦੇ ਹਾਂ। ਤੇ ਜਦੋਂ ਨਾ ਇਹ ਹੱਡ ਬੀਤੀ ਇਸ ਤਰ੍ਹਾਂ ਸੁਣਾ ਰਿਹਾ ਕਿ ਵੇਖੋ ਉਹਨਾਂ ਨੂੰ ਦੱਸਿਆ ਰਸਤਾ ਤੇ ਇੰਨੀ ਸੰਗਤ ਕਰਾਉਂਦੀ ਹੈ, ਮੈਂ ਕੋਈ ਅੰਤਰਜਾਮੀ ਨਹੀਂ, ਕੋਈ ਖਾਲਸਾ ਜੀ ਸਾਧ ਨਹੀਂ, ਗੁਰੂ ਕਲਗੀਧਰ ਮਹਾਰਾਜ ਦਾ ਨਿਮਾਣਾ ਜਿਹਾ ਸਿੱਖ ਹਾਂ। ਆਪਾਂ ਤੇ ਸਿਰਫ ਦੱਸ ਸਕਦੇ ਹਾਂ ਵੀ ਜਿੱਦਾਂ ਬਾਕੀ ਸੰਗਤ ਦੇ ਕਾਰਜ ਸਫਲੇ ਹੁੰਦੇ ਆ, ਆਪਣੇ ਵੀ ਹੋ ਸਕਦੇ ਆ, ਕਿਉਂਕਿ ਉਹ ਵੀ ਸੰਗਤਾਂ ਸ਼ਹੀਦੀ ਦੇਗ ਕਰਵਾਉਂਦੀਆਂ, ਬਾਣੀ ਪੜ੍ਹਦੀਆਂ, ਜਾਪ ਅਭਿਆਸ ਕਰਦੀਆਂ, ਚੁਪਹਿਰੇ ਕੱਟਦੀਆਂ, ਸੇਵਾ ਕਰਦੇ ਨੇ, ਫਿਰ ਜਾ ਕੇ ਖਾਲਸਾ ਜੀ ਅਰਦਾਸ ਪ੍ਰਵਾਨ ਹੁੰਦੀ ਹੈ। ਤੇ ਦਾਸ ਨੇ ਤੇ ਬਸ ਨੋਰਮਲ ਕਹਿ ਦਿੱਤਾ ਵੀ ਸ਼ਹੀਦੀ ਦੇਗ ਤੁਸੀਂ ਕਰਾਓ, ਮਹਾਰਾਜ ਕੀ ਪਤਾ ਕਿਰਪਾ ਕਰ ਦੇਣ। ਤੇ ਉਹਨਾਂ ਨੇ ਖਾਲਸਾ ਜੀ ਉਹ ਮੰਨੀ ਨਹੀਂ। ਫਿਰ ਨਾ ਡੇਢ ਕੁ ਮਹੀਨਾ ਉਹਨਾਂ ਦਾ ਕੋਈ ਮੈਸੇਜ ਨਹੀਂ ਆਇਆ। ਡੇਢ ਦੋ ਮਹੀਨੇ ਬਾਅਦ ਫਿਰ ਮੈਨੂੰ ਮੈਸੇਜ ਆਇਆ ਤੇ ਉਹ ਇਹ ਕੁਦਰਤੀ ਹੱਡ ਬੀਤੀ, ਮੈਂ ਮੈਨੂੰ ਤਾਂ ਕੁਛ ਚੇਤੇ ਹੀ ਨਹੀਂ, ਤੇ ਮੈਨੂੰ ਉਹਨਾਂ ਨੇ ਸਾਰੀ ਸੁਣਾਈ ਆ ਵੀ ਤੁਸੀਂ ਇੱਦਾਂ, ਮੈਂ ਤੁਹਾਨੂੰ ਡੇਢ ਮਹੀਨੇ ਬਾਅਦ ਮੈਸੇਜ ਕੀਤਾ, ਫਿਰ ਵੀਹ ਦਿਨਾਂ ਬਾਅਦ ਕੀਤਾ, ਤਾਂ ਕਰਕੇ ਮੈਂ ਤੁਹਾਨੂੰ ਇਹ ਸੁਣਾ ਰਿਹਾ। ਤੇ ਉਹਨਾਂ ਨੇ ਕਿਹਾ ਕਿ ਫਿਰ ਨਾ ਜਦੋਂ ਡੇਢ ਕੁ ਮਹੀਨੇ ਬਾਅਦ ਮੈਸੇਜ ਕੀਤਾ, ਇਹੋ ਹੀ ਕਿਹਾ ਵੀ ਵੀਰ ਜੀ ਤੁਸੀਂ ਨਾ ਮੈਨੂੰ ਕੋਈ ਰਸਤਾ ਦੱਸੋ, ਮੈਂ ਕਿਹੜਾ ਪਾਠ ਕਰਿਆ ਕਰਾਂ। ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਮੂਲ ਮੰਤਰ ਦਾ ਅਭਿਆਸ ਕਰਿਆ ਕਰੋ, ਮਹਾਰਾਜ ਕਿਰਪਾ ਕਰਨਗੇ। ਤੇ ਖਾਲਸਾ ਜੀ ਸ਼ਬਦ ਕੋਈ ਵੀ ਹੈ, ਸ਼ਬਦ ਕੋਈ ਵੀ ਹੈ ਜਿਹੜਾ ਉਹਦੇ ਵਿੱਚ ਪੂਰੀ ਤਾਕਤ ਹੈ, ਪੂਰਾ ਬਲ ਹੈ, ਪਰ ਸਾਡੇ ਅੰਦਰ ਸ਼ਰਧਾ ਹੋਣੀ ਚਾਹੀਦੀ ਹੈ, ਪ੍ਰੇਮ ਹੋਣਾ ਚਾਹੀਦਾ, ਭਰੋਸਾ ਹੋਣਾ ਚਾਹੀਦਾ, ਤੇ ਖਾਲਸਾ ਜੀ ਫਿਰ ਜਿਹੜਾ ਸ਼ਬਦ ਅਸਰ ਕਰਦਾ। ਤੇ ਉਹਨਾਂ ਨੇ ਮੈਨੂੰ ਸ਼ਬਦ ਪੁੱਛਿਆ, ਮੈਂ ਕਿਹਾ ਤੁਸੀਂ ਮੂਲ ਮੰਤਰ ਦਾ ਜਾਪ ਕਰ ਲਿਆ ਕਰੋ। ਤੇ ਚਲੋ ਉਹਨਾਂ ਨੇ ਥੋੜ੍ਹਾ ਕੁ ਚਿਰ ਕੀਤਾ, ਉਹ ਤੋਂ ਬਾਅਦ ਫਿਰ ਪੰਜ ਸੱਤ ਦਸ ਦਿਨ ਨਿਕਲੇ, ਫਿਰ ਮੈਸੇਜ ਕੀਤਾ, ਅਹੇ ਵੀਰ ਜੀ ਮੈਂ ਕੀ ਕਰਾਂ, ਮੈਨੂੰ ਕੰਮ ਨਹੀਂ ਮਿਲਦਾ। ਤੇ ਮੈਂ ਨਾ ਕੁਦਰਤੀ ਉਹੀ ਗੱਲ ਕਹੀ, ਮੈਂ ਉਹਨਾਂ ਨੂੰ ਸਿੱਧਾ ਇਹ ਗੱਲ ਕਹਿਤੀ, ਮੈਨੂੰ ਇੰਨਾ ਕੁ ਚੇਤੇ ਆ। ਵੈਸੇ ਬਾਕੀ ਖਾਲਸਾ ਜੀ ਚਲੋ ਬਾਕੀਆਂ ਨਾਲ ਗੱਲਾਂ ਬਾਤਾਂ ਜਦੋਂ ਹੋ ਜਾਂਦੀਆਂ ਕਈਆਂ ਨਾਲ, ਕਈ ਵਾਰੀ ਚੇਤੇ ਨਹੀਂ ਰਹਿੰਦੀਆਂ ਕੀ ਗੱਲਾਂ ਕੀਤੀਆਂ। ਜਦੋਂ ਭੈਣ ਨੇ ਕਿਹਾ ਨਾ ਇੰਨੀ ਗੱਲ, ਤਾਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸ਼ਾਇਦ ਮੈਂ ਤੁਹਾਨੂੰ ਪਹਿਲਾਂ ਵੀ ਸ਼ਹੀਦੀ ਦੇਗ ਦਾ ਕਿਹਾ ਤੇ ਤੁਸੀਂ ਕਰਵਾਈ ਨਹੀਂ, ਤੇ ਜਦੋਂ ਮੈਂ ਕੋਈ ਤੁਹਾਨੂੰ ਦੱਸਦਾ ਤੁਸੀਂ ਕਰਦੇ ਤਾਂ ਹੈ ਨਹੀਂ, ਫਾਇਦਾ ਕੋਈ ਨਹੀਂ ਫਿਰ ਤੁਹਾਨੂੰ ਦੱਸਣ ਦਾ। ਤੇ ਮੈਂ ਥੋੜ੍ਹਾ ਜਿਹਾ ਉਹਨਾਂ ਨਾਲ ਨਾ ਗੁੱਸੇ 'ਚ ਹੀ ਬੋਲਿਆ ਵੀ ਤੁਸੀਂ ਪੁੱਛਦੇ ਰਹਿੰਦੇ ਹੋ ਵੀ ਕਰਦੇ ਤੁਸੀਂ ਕੱਖ ਨਹੀਂ। ਜਦੋਂ ਮੈਂ ਇੰਨੀ ਗੱਲ ਕਹੀ ਤੇ ਉਹਨਾਂ ਨੇ ਕਿਹਾ ਵੀ ਤੂੰ ਮੈਂ ਨਾ ਤੁਹਾਨੂੰ ਕੱਲ੍ਹ ਨੂੰ ਮਾਇਆ ਪਾਉਂਗੀ, ਤੁਸੀਂ ਸ਼ਹੀਦੀ ਦੇਗ ਕਰਵਾ ਦਿਓ।
ਉਹ ਐਸੀ ਮਹਾਰਾਜ ਦੀ ਕਿਰਪਾ ਖਾਲਸਾ ਜੀ ਸਤਿਗੁਰ ਦੀ ਵਰਤੀ। ਹੁਣ ਮੈਨੂੰ ਤੇ ਕੁਝ ਪਤਾ ਨਹੀਂ ਇਹਦੇ ਬਾਰੇ, ਕੋਈ ਨੌਲੇਜ ਨਹੀਂ। ਉਹਨਾਂ ਨੇ ਮੈਨੂੰ ਮਾਇਆ ਦੂਜੇ ਤੀਜੇ ਦਿਨ ਭੇਜੀ ਤੇ ਮੈਂ ਉਹਨਾਂ ਦੀ ਖਾਲਸਾ ਜੀ ਇੱਕੀ ਸੌ ਦੀ ਦੇਗ ਕਰਵਾਈ। ਉਹਨਾਂ ਨੇ ਮੈਨੂੰ ਪੰਜ ਹਜ਼ਾਰ ਭੇਜਿਆ ਸੀਗਾ। ਇੱਕੀ ਇੱਕੀ ਸੌ ਦੀਆਂ ਮੈਂ ਦੋ ਆਪਣੇ ਕੋਲੋਂ, ਉਹਨਾਂ ਨੇ ਕਿਹਾ ਸੀ ਕਿਤੇ ਤੁਸੀਂ ਵਰਤ ਲਓ, ਪਰ ਮੈਂ ਚਾਹੁੰਦਾ ਸਾਂ ਵੀ ਉਹਨਾਂ ਦਾ ਕੰਮ ਸੈੱਟ ਆ ਜਾਏ, ਵੀ ਇੰਨੇ ਚਿਰ ਦਾ ਉਹ ਕਹਿੰਦੇ ਆ, ਤੇ ਮੈਂ ਉਹਨਾਂ ਨੂੰ ਸ਼ਹੀਦੀ ਦੇਗ ਦਾ ਕਿਹਾ ਤੇ ਜ਼ਰੂਰ ਕਰਾਵਾਂ। ਤੇ ਮਹਾਰਾਜ ਦੀ ਕਿਰਪਾ ਵਰਤੀ, ਮੈਂ ਇੱਕੀ ਸੌ ਦੀ ਜਿਹੜੀ ਸ਼ਹੀਦੀ ਦੇਗ ਟਾਹਲਾ ਸਾਹਿਬ ਕਰਾਈ ਤੇ ਇੱਕੀ ਸੌ ਦੀ ਖਾਲਸਾ ਜੀ ਉਹਨਾਂ ਦੀ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ ਕਰਾਈ। ਤੇ ਤੁਸੀਂ ਸੱਚ ਜਾਣਿਓ, ਜਿਸ ਦਿਨ ਸ਼ਹੀਦੀ ਦੇਗ ਮੈਂ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ ਦੇ ਕੇ ਆਇਆ, ਸ਼ਾਮਾਂ ਵੇਲੇ ਸੀ, ਸੱਤ ਵਜੇ ਸੀ ਸ਼ਾਮ ਦੇ, ਛੇ ਸੱਤ ਵਜੇ ਦਾ ਟਾਈਮ ਸੀ, ਉਸ ਵੇਲੇ ਫੜਾ ਕੇ ਆਇਆ ਸੀ। ਤੇ ਮਨੇਰੇ ਖਾਲਸਾ ਜੀ ਸਾਢੇ ਬਾਰਾਂ ਪੌਣੇ ਇੱਕ ਵਜੇ ਉਹ ਅਰਦਾਸ ਹੁੰਦੀ ਰਗੜੇ ਦੀ। ਤੇ ਜਦੋਂ ਮੈਂ ਵਾਪਸ ਆ ਗਿਆ ਤੇ ਅਗਲੇ ਦਿਨ ਉਹ ਰਾਤ ਅਰਦਾਸ ਹੋਈ, ਉਸ ਤੋਂ ਅਗਲੇ ਦਿਨ ਗਿਆਰਾਂ ਬਾਰਾਂ ਵਜੇ ਮੈਨੂੰ ਉਹ ਭੈਣ ਦਾ ਮੈਸੇਜ ਆ ਗਿਆ ਸੀ ਕਿ ਵੀਰ ਜੀ ਮੈਂ ਨਾ ਮੈਨੂੰ ਇੱਕ ਵਧੀਆ ਨੌਕਰੀ ਮਿਲ ਗਈ ਆ, ਵੀ ਆਪਣੇ ਗੁਰਸਿੱਖ ਆ ਉਹ ਸਾਰੇ ਪਰਿਵਾਰ, ਤੇ ਉਹਨਾਂ ਦਾ ਇੱਥੇ ਗਰੋਸਰੀ ਸਟੋਰ ਆ ਤੇ ਮੈਨੂੰ ਉਹਨਾਂ ਨੇ ਰੱਖ ਲਿਆ ਤੇ ਮੈਨੂੰ ਉੱਥੇ ਨੌਕਰੀ ਮਿਲ ਗਈ, ਉੱਥੇ ਜੌਬ ਮਿਲ ਗਈ ਆ। ਵੀ ਮੈਂ ਹੁਣ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੈਨੂੰ ਕੋਈ ਪ੍ਰਕਾਰ ਕਿਸੇ ਪ੍ਰਕਾਰ ਕੋਈ ਲੋੜ ਹੈ ਤੂੰ ਸਾਡੇ ਕੋਲੋਂ ਪੈਸੇ ਲੈਣੇ ਆ। ਉਹਨਾਂ ਨੇ ਮੇਰੀ ਰਿਹਾਇਸ਼ ਦਾ ਵੀ ਕਿਹਾ ਵੀ ਤੂੰ ਸਾਡੇ ਉੱਥੇ ਬੇਸਮੈਂਟ ਜਗ੍ਹਾ ਹੈਗੀ, ਤੂੰ ਉੱਥੇ ਰਹਿਣਾ, ਇੱਥੇ ਹੀ ਕੰਮ ਕਰਨਾ, ਆਪਣੀ ਸਟੱਡੀ ਵੀ ਕਰੀ ਜਾ, ਆਪਣਾ ਕੰਮ ਵੀ ਕਰੀ ਜਾ, ਵੀ ਤੂੰ ਸਾਡੀ ਧੀ ਆ। ਐਸੀ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਵਰਤੀ ਖਾਲਸਾ ਜੀ। ਕਦੇ ਉਹ ਪਹਿਲਾਂ ਵੀ ਉਹਨਾਂ ਨੂੰ ਮਿਲੀ ਸੀ, ਸ਼ਾਇਦ ਉਹਨਾਂ ਨਾਲ ਗੱਲਬਾਤ ਹੋਈ ਸੀ, ਪਰ ਉਹਨਾਂ ਕੋਈ ਜਵਾਬ ਨਹੀਂ ਸੀ ਦਿੱਤਾ। ਪਰ ਜਿਸ ਦਿਨ ਸ਼ਹੀਦੀ ਦੇਗ ਕਰਵਾਈ, ਉਸੇ ਦਿਨ ਮਹਾਰਾਜ ਦੀ ਕਿਰਪਾ ਵਰਤ ਗਈ। ਕਿਉਂਕਿ ਸਤਿਗੁਰ ਦੀ ਦਇਆ ਹੁੰਦੀ ਹੈ ਖਾਲਸਾ ਜੀ। ਕਈ ਵਾਰੀ ਮਹਾਰਾਜ ਨੇ ਆਪ ਹੀ ਖੇਡ ਵਰਤਾਈ ਹੁੰਦੀ ਹੈ, ਮੂੰਹੋਂ ਕੋਈ ਇਹੋ ਜਿਹਾ ਬਚਨ ਨਿਕਲ ਜੇ ਤੇ ਮਹਾਰਾਜ ਉਹਨੂੰ ਪੂਰਾ ਕਰ ਦਿੰਦੇ। ਆਪ ਬੰਦੇ ਵੱਸ ਕੋਈ ਨਹੀਂ। ਜਿੱਦਾਂ ਆਪਾਂ ਖਾਲਸਾ ਜੀ ਬਹੁਤਾ ਹੀ ਸਾਧਾਂ ਦੇ ਉੱਤੇ ਚੜ੍ਹ ਜਾਂਦੇ ਹਾਂ, ਅਕਾਲ ਪੁਰਖ ਦੇ ਬਚਨ ਨੇ। ਬੁਲਾ ਕੌਣ ਰਿਹਾ? ਵਾਹਿਗੁਰੂ ਆਪ ਬੁਲਾ ਰਿਹਾ ਸਾਰਿਆਂ ਦੇ ਅੰਦਰੋਂ। ਉਹ ਪਰਮੇਸ਼ਰ ਅਕਾਲ ਪੁਰਖ ਦੀ ਖੇਡ ਹੈ। ਸਾਡੀ ਨਾਭੀ ਵਿੱਚੋਂ ਹਵਾ ਨਿਕਲਦੀ ਹੈ, ਉੱਪਰ ਨੂੰ ਤੁਰਦੀ ਹੈ, ਚੱਕਰਾਂ ਨੂੰ ਪਾਰ ਕਰਦੀ। ਫਿਰ ਖਾਲਸਾ ਜੀ ਦਿਮਾਗ ਸੋਚਦਾ ਵੀ ਮੈਂ ਕੀ ਬੋਲਣਾ, ਕੀ ਅੱਖਾਂ ਨੇ ਦੇਖਿਆ। ਅੱਖਾਂ ਖਾਲਸਾ ਜੀ ਕਮਾਂਡ ਦਿਮਾਗ ਨੂੰ ਦਿੰਦੀਆਂ। ਦਿਮਾਗ ਫਿਰ ਉਹ ਜਿਹੜਾ ਬਚਨ ਹੈ ਉਹਨੂੰ ਬਣਾ ਕੇ ਤੇ ਕੰਠ 'ਚ ਉਚਾਰ ਦਿੰਦਾ, ਬਣਾ ਦਿੰਦਾ, ਤੇ ਰਸਨਾ ਜਿਹੜੀ ਜੀਭ ਹੈ ਸਾਡੀ ਉਹ ਖਾਲਸਾ ਜੀ ਉਹ ਸ਼ਬਦਾਂ ਨੂੰ ਪਰੋ ਕੇ ਬਾਹਰ ਕੱਢ ਦਿੰਦੀ। ਇਹ ਪਰਮੇਸ਼ਰ ਨੇ ਬਣਾਈ ਹੋਈ ਮਸ਼ੀਨਰੀ ਦੇ ਵਿੱਚ ਐਸੀ ਖੇਡ ਹੈ। ਤੇ ਉਹ ਬਚਨ ਕਈ ਵਾਰੀ ਖਾਲਸਾ ਜੀ ਸੱਚਾ ਹੋ ਜਾਂਦਾ। ਕੁਦਰਤ ਨੇ ਕਿਹਾ ਸੀ ਸ਼ਹੀਦੀ ਦੇਗ ਕਰਾਓ, ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਐਸੀ ਕਿਰਪਾ ਹੋਈ ਤੇ ਅੱਜ ਖਾਲਸਾ ਜੀ ਤਕਰੀਬਨ ਤਿੰਨ ਜਾਂ ਚਾਰ ਮਹੀਨੇ ਦੇ ਕਰੀਬ ਹੋ ਗਿਆ ਹੋਣਾ ਉਹਨਾਂ ਨੂੰ, ਉਹਨਾਂ ਦੀ ਅਰਦਾਸ ਬੇਨਤੀ ਕਰਵਾਈ ਨੂੰ। ਤੇ ਮਹਾਰਾਜ ਦੀ ਦਇਆ ਵਰਤੀ, ਸਤਿਗੁਰ ਨੇ ਮਿਹਰਾਂ ਕੀਤੀਆਂ ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਖਾਲਸਾ ਜੀ ਉਹਨਾਂ ਦਾ ਕੰਮਕਾਜ ਜਿਹੜਾ ਉੱਥੇ ਸੈੱਟ ਹੈ। ਤੇ ਉਹ ਭੈਣ ਦਸਵੰਧ ਵੀ ਭੇਜਦੀ ਹੈ, ਸੇਵਾ ਵੀ ਭੇਜਦੀ ਹੈ ਵੀ ਤੁਸੀਂ ਗਰੀਬ ਗੁਰਬਿਆਂ ਦੀ ਸੇਵਾ 'ਚ ਲਾ ਲਿਆ ਕਰੋ। ਤੇ ਮਹਾਰਾਜ ਦੀ ਐਸੀ ਕਿਰਪਾ ਉਹਨਾਂ ਤੇ ਵਰਤੀ। ਸ਼ਹੀਦੀ ਦੇਗ ਦਾ ਇਹ ਪ੍ਰਤਾਪ ਹੈ ਖਾਲਸਾ ਜੀ। ਜਦੋਂ ਰਗੜੋ ਰਗੜੇ ਲੱਗਦੇ ਨੇ ਨਾ ਖਾਲਸਾ ਜੀ, ਉੱਥੇ ਕਿਰਪਾ ਵਰਤਦੀ ਵਰਤਦੀ। ਮਹਾਰਾਜ ਕਹਿੰਦੇ ਰਗੜੋ ਰਗੜਾ ਹੋਈ ਨੰਗਾ ਭੁੱਖਾ ਰਹੇ ਨਾ ਕੋਈ। ਜਿੱਥੇ ਰਗੜੇ ਲੱਗ ਜਾਂਦੇ ਨਾ, ਉੱਥੇ ਨੰਗ ਤੇ ਭੁੱਖ ਨਹੀਂ ਰਹਿੰਦੀ, ਉੱਥੇ ਮਹਾਰਾਜ ਦੀ ਕਿਰਪਾ ਜ਼ਰੂਰ ਵਰਤਦੀ ਹੈ, ਐਸੀ ਦਇਆ ਵਰਤਦੀ ਹੈ। ਜਿਵੇਂ ਖਾਲਸਾ ਜੀ ਦਾਸਰਾ ਫੌਜਾਂ ਦੇ ਨਾਲ ਹੀ ਰਹਿੰਦਾ, ਤੇ ਇੱਕ ਵਾਰ ਮੈਨੂੰ ਬਾਬਾ ਜੀ ਹੁਣਾਂ ਬਚਨ ਕੀਤਾ ਵੀ ਜਦੋਂ ਵੀ ਘਰੋਂ ਕਿਤੇ ਜਾਣਾ ਤੇ ਰਗੜਾ ਲਾਉਣ ਤੋਂ ਬਿਨਾਂ ਨਹੀਂ ਜਾਣਾ, ਜੇ ਤੂੰ ਰਗੜਾ ਲਾ ਕੇ ਜਾਏਂਗਾ ਤਾਂ ਤੇਰੇ ਸਾਰੇ ਮੋਰਚੇ ਫਤਿਹ ਹੋਣਗੇ। ਸੋ ਐਸੀ ਮਹਾਰਾਜ ਦੀ ਕਿਰਪਾ ਹੈ, ਇਹ ਸਾਧੂਆਂ ਦੇ ਬਚਨ ਹੈ।
ਤੇ ਐਸੀ ਫੌਜ ਦੀ ਖੇਡ ਆ, ਫੌਜ ਜਦੋਂ ਵੀ ਕਿਤੇ ਮਹੱਲੇ ਚੜ੍ਹਦੀ ਹੈ ਜਾਂ ਕਿਤੇ ਕਾਰਜ ਲਈ ਜਾਂਦੀ ਹੈ ਤੇ ਖਾਲਸਾ ਜੀ ਮਨੇਰੇ ਰਗੜਾ ਜ਼ਰੂਰ ਲਾਉਂਦੀ ਆ। ਰਗੜਾ ਲਾ ਕੇ ਅਰਦਾਸ ਕਰਕੇ ਸ਼ਹੀਦਾਂ ਸਿੰਘਾਂ ਦੇ ਚਰਨਾਂ ਵਿੱਚ, ਸਤਿਗੁਰੂ ਦੇ ਚਰਨਾਂ ਵਿੱਚ ਫਿਰ ਖਾਲਸਾ ਜੀ ਚਾਲਾ ਪਾਉਂਦੀ ਹੈ ਤੇ ਮੋਰਚੇ ਹਮੇਸ਼ਾ ਫਤਿਹ ਹੁੰਦੇ। ਤੇ ਆਪਾਂ ਰੋਂਦੇ ਨਿਕਲਦੇ ਆ ਘਰੋਂ, ਕਲੇਸ਼ ਕਰਦੇ ਨਿਕਲਦੇ ਆ, ਤੇ ਫਿਰ ਸਾਡਾ ਮੋਰਚਾ ਕਾਹਦਾ ਫਤਿਹ ਹੋਣਾ, ਅਸੀਂ ਤੇ ਹੋਰ ਗਲੇ ਗਲ ਪਵਾ ਲੈਂਦੇ ਸਿਆਪਾ। ਸੋ ਇਸੇ ਪ੍ਰਕਾਰ ਜਦੋਂ ਵੀ ਘਰੋਂ ਚੱਲੋ, ਕਲਗੀਧਰ ਸੁਆਮੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਕੇ ਚੱਲੋ ਕਿ ਸਤਿਗੁਰੂ ਜੀ ਰਾਹ ਪੈਂਡੇ ਸਹਾਈ ਹੋਇਓ। ਤੇ ਆਪਾਂ ਖਾਲਸਾ ਜੀ ਰੋਂਦੇ ਵਿਲਕਦੇ ਘਰੋਂ ਨਿਕਲਦੇ ਆ ਤੇ ਜਿਹੜਾ ਕੰਮ ਪੂਰਾ ਹੋਣਾ ਹੁੰਦਾ ਉਹ ਵੀ ਅਧੂਰਾ ਰਹਿ ਜਾਂਦਾ। ਸੋ ਏਦਾਂ ਨਾ ਕਰੀਏ, ਮਹਾਰਾਜ ਨੂੰ ਯਾਦ ਕਰੀਏ, ਬਾਣੀ ਦਾ ਜਾਪ ਕਰੀਏ, ਅੰਮ੍ਰਿਤ ਵੇਲੇ ਜਾਗੀਏ, ਬਾਣੀ ਪੜ੍ਹੀਏ, ਨਾਮ ਧਿਆਈਏ, ਸਤਿਗੁਰ ਸੱਚੇ ਪਾਤਸ਼ਾਹ ਦਾ ਪੱਲਾ ਫੜੀਏ, ਗੁਰਸਿੱਖ ਬਣੀਏ, ਫਿਰ ਖਾਲਸਾ ਜੀ ਨਜ਼ਾਰੇ ਨੇ ਜ਼ਿੰਦਗੀ ਦੇ ਵਿੱਚ। ਕਿਉਂ ਇਹ ਨਹੀਂ ਹੁੰਦਾ ਕਿ ਬਹੁਤਾ ਪੈਸਾ ਆ ਗਿਆ, ਵੱਡੀ ਗੱਡੀ ਆ ਗਈ ਤੇ ਘਰ ਦੇ ਵਿੱਚ ਸ਼ੋਹਰਤ ਆ ਗਈ ਤੇ ਪਿੰਡ ਸਾਰਾ ਜੀ ਜੀ ਕਰਨ ਲੱਗ ਪਿਆ ਤੇ ਫਿਰ ਜ਼ਿੰਦਗੀ ਜਿਉਣ ਦਾ ਨਜ਼ਾਰਾ ਹੈ। ਨਜ਼ਾਰਾ ਖਾਲਸਾ ਜੀ ਉਹਨੂੰ ਹੈ ਜਿਹੜਾ ਗੁਰਸਿੱਖ ਅੰਮ੍ਰਿਤ ਵੇਲੇ ਜਾਗਦਾ। ਨਜ਼ਾਰਾ ਕੀ ਹੁੰਦਾ ਜਦੋਂ ਸਾਰਾ ਦਿਨ ਚਿੱਤ ਖਿੜਿਆ ਰਵੇ, ਖੁਸ਼ੀ ਖੇੜੇ 'ਚ ਰਵੇ ਤੇ ਮੁੱਖ ਦੇ ਵਿੱਚੋਂ ਖਾਲਸਾ ਜੀ ਲਾਈਟ ਨਿਕਲੇ ਇਹੋ ਜਿਹੀ ਵੀ ਕੋਈ ਵੇਖਣ ਵਾਲਾ ਵੀ ਕਹੇ ਵੀ ਆਹ ਬੰਦਾ ਬੜਾ ਵਧੀਆ, ਵੀ ਇਹਦੇ ਨੈਣ ਨਕਸ਼ ਬੜੇ ਘੈਂਟ ਆ, ਵੀ ਇਹ ਸੋਹਣਾ ਲੱਗਦਾ। ਖਾਲਸਾ ਜੀ ਬਾਣੀ ਹਮੇਸ਼ਾ ਬੰਦੇ ਨੂੰ ਸੋਹਣਾ ਬਣਾਉਂਦੀ ਹੈ। ਬੰਦੇ ਦੇ ਅੰਦਰ ਤੇ ਗੰਦਗੀ ਭਰੀ ਹੋਈ ਹੈ, ਕਾਹਦਾ ਸੋਹਣਾ? ਬਾਣੀ ਜਿਸ ਮਨੁੱਖ ਦੇ ਪੱਲੇ ਆ ਤੇ ਉਹਨੂੰ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਨਿਖਾਰ ਮਿਲਦਾ ਹੈ, ਸੋਹਣਾਪਨ ਮਿਲਦਾ, ਉਹਨਾਂ ਨੂੰ ਜ਼ਿੰਦਗੀ ਜਿਉਣ ਦਾ ਨਜ਼ਾਰਾ ਆਉਂਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਨੂੰ ਭਾਈ ਗੁਰਸਿੱਖੀ ਜੀਵਨ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ਣੀ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।